ਅੱਜ ਲੁਧਿਆਣਾ ਵਿਖੇ ਨੋਵਲਟੀ ਵੀਲਸ ਮਹਿੰਦਰਾ ਨੇ ਆਪਣੇ canal road south city showroom ਵਿਖੇ ਨਵੀਂ ਮਹਿੰਦਰਾ ਥਾਰ ਦਾ ਮਾਣ ਨਾਲ ਉਦਘਾਟਨ ਕੀਤਾ, ਜੋ ਕਿ ਪੰਜਾਬ ਵਿੱਚ ਗਾਹਕਾਂ ਨੂੰ ਵਿਸ਼ੇਸ਼ ਪੱਧਰੀ SUV ਪ੍ਰਦਾਨ ਕਰਨ ਦੇ ਵਿੱਚ ਇੱਕ ਹੋਰ ਮੀਲ ਪੱਥਰ ਹੈ।
ਜੀ, ਬਹੁਤ ਬਹੁਤ ਧੰਨਵਾਦ। ਤੇ ਜਿਸ ਤਰੀਕੇ ਦਾ ਸਾਨੂੰ ਅੱਜ ਹੁੰਗਾਰਾ ਕਸਟਮਰ ਤੋਂ ਦੁਆਰਾ ਮਿਲਿਆ, ਸਾਨੂੰ ਬੜੀ ਖੁਸ਼ੀ ਹੈ। ਅੱਜ ਅਸੀਂ ਨੋਵਲਟੀ ਵੀਲ ਦੇ ਸਾਊਥ ਸਿਟੀ ਸ਼ੋਰੂਮ ਤੇ ਆਪਾਂ ਥਾਰ 3 ਡੋਰ, ਜਿਹੜੀ ਕਿ ਬਹੁਤ ਹੀ ਪਿਆਰ ਭਰੀ ਗੱਡੀ ਹੈ, ਸਾਰਿਆਂ ਨੂੰ ਬਹੁਤ ਅੱਛਾ ਰਿਸਪੌਂਸ ਸਾਨੂੰ ਹਮੇਸ਼ਾ ਕਸਟਮਰ ਦਾ ਮਿਲਿਆ ਹੈ। ਅੱਜ ਇਹ ਗੱਡੀ ਦਾ ਨਵਾਂ ਵਰਜਨ ਆਪਾਂ ਲਾਂਚ ਕੀਤਾ ਹੈ। ਇਹਦੇ ਵਿੱਚ ਦੋ ਤਰੀਕੇ ਦੇ ਮਾਡਲ ਆਉਂਦੇ ਨੇ, ਪੈਟਰੋਲ 'ਚ ਵੀ ਇਹ ਗੱਡੀ ਆਉਂਦੀ ਹੈ ਤੇ ਡੀਜ਼ਲ 'ਚ ਵੀ ਆਉਂਦੀ ਹੈ। ਪੈਟਰੋਲ ਦੇ ਵਿੱਚ ਜਿਹੜੀ ਗੱਡੀ ਹੈਗੀ ਹੈ, ਸਿਰਫ ਔਰ ਸਿਰਫ ਆਟੋਮੈਟਿਕ 'ਚ ਆਉਂਦੀ ਹੈ। ਡੀਜ਼ਲ 'ਚ ਵੀ ਜਿਹੜੀ ਆਟੋਮੈਟਿਕ ਔਰ ਮੈਨੂਅਲ ਦੋਨੋਂ ਹੀ ਗੱਡੀਆਂ ਜਿਹੜੀਆਂ ਨੇ, ਉਹ ਅਵੇਲੇਬਲ ਆਉਂਦੀਆਂ ਨੇ। ਕੰਪਨੀ ਦਾ ਪ੍ਰਾਈਸ ਬਹੁਤ ਅੱਛਾ ਲਾਂਚ ਕੀਤਾ, 9,99,000 ਤੋਂ ਇਸ ਗੱਡੀ ਦੀ ਪ੍ਰਾਈਸ ਰੇਂਜ ਜਿਹੜੀ ਉਹ ਸਟਾਰਟ ਹੈਗੀ ਹੈ। ਇਹਦੇ ਵਿੱਚ ਹੁਣ ਇਹ ਗੱਡੀ ਦੀ ਸਭ ਤੋਂ ਖਾਸ ਕੀ ਚੀਜ਼ ਹੈਗੀ ਹੈ ਕਿ ਇਹ ਗੱਡੀ ਪਹਿਲਾਂ ਵੀ ਲੋਕ ਚਲਾ ਰਹੇ ਸੀ, ਸੜਕ ਤੇ ਦੇਖੋਗੇ ਤੁਹਾਨੂੰ ਹਰ ਦੂਜੀ ਤੀਜੀ ਗੱਡੀ ਥਾਰ ਨਜ਼ਰ ਆ ਜਾਂਦੀ। ਬਟ ਜੋ ਵੀ ਕਸਟਮਰ ਦੀ ਡਿਮਾਂਡ ਸੀ, ਜੋ ਫੀਡਬੈਕ ਸੀ, ਕੰਪਨੀ ਨੇ ਉਹਨੂੰ ਧਿਆਨ 'ਚ ਰੱਖ ਕੇ ਉਹ ਫੀਡਬੈਕ ਨੂੰ ਚੇਂਜ ਕੀਤਾ। ਜਿਵੇਂ ਇਸ ਵਿੱਚ ਸਟਾਰਟਿੰਗ ਗ੍ਰੈਬ ਹੈਂਡਲ ਆ ਗਏ ਨੇ, ਸਟੀਅਰਿੰਗ ਜਿਹੜਾ ਮਾਊਂਟ ਕੰਟਰੋਲ ਆ ਗਿਆ, ਸਟੀਅਰਿੰਗ ਉਹ ਤੇ ਆ ਗਈ ਹੈ। ਪਾਵਰ ਵਿੰਡੋ ਜਿਹੜੇ ਸਵਿਚ ਪਹਿਲਾਂ ਸੈਂਟਰ 'ਚ ਆਉਂਦੇ ਸੀ, ਉਹ ਹੁਣ ਸਾਈਡ ਡੋਰ ਤੇ ਆ ਗਏ ਨੇ। ਪਲੱਸ ਫਿਊਲ ਦੀ ਲਿਡ ਕੰਟਰੋਲ ਇਲੈਕਟ੍ਰੋਨਿਕ ਹੋ ਗਈ ਹੈ, ਪਲੱਸ ਆਰਮ ਰੈਸਟ ਆ ਗਏ ਨੇ, ਪਲੱਸ ਰੀਅਰ ਵਿਊ ਕੈਮਰਾ ਦੇ ਇੰਟਰੋਡਿਊਸ ਹੋ ਗਏ। ਇਹ ਜਿਹੜੀ ਖਾਸ ਖਾਸ ਚੀਜ਼ਾਂ ਨੇ ਜਿਹੜੀਆਂ ਕਿ ਇਸ ਵੇਰੀਐਂਟ 'ਚ ਇੰਟਰੋਡਿਊਸ ਕੀਤੀਆਂ ਨੇ ਕੰਪਨੀ ਨੇ।
ਸਰ, ਜਿਵੇਂ ਕਿ ਪਹਿਲਾਂ ਗੱਡੀਆਂ ਆ ਗੱਡੀਆਂ, ਉਸ ਤੋਂ ਸਪੈਸ਼ਲ ਕੁਛ ਐਕਸਟਰਾ ਲੈ ਕੇ ਆਏ ਹੋ?
ਹਾਂ, ਐਕਸਟਰਾ ਲੈ ਕੇ ਆਏ, ਲੇਕਿਨ ਸਭ ਤੋਂ ਅੱਛੀ ਗੱਲ ਮੈਨੂੰ ਹਮੇਸ਼ਾ ਦੱਸਦੇ ਹੋਏ ਨੇ ਕਿ ਜੋ ਕਸਟਮਰ ਦੀ ਡਿਮਾਂਡ ਸੀ, ਜਿਹੜੀ ਸ਼ਾਰਟ ਕਮਿੰਗ ਲੱਗਦੀਆਂ ਸੀ ਛੋਟੀ ਛੋਟੀ ਚੀਜ਼ਾਂ, ਉਹ ਕੰਪਨੀ ਨੇ ਸਾਰੀਆਂ ਧਿਆਨ 'ਚ ਰੱਖੀਆਂ ਨੇ ਤੇ ਅੱਜ ਉਹਨਾਂ ਕਮੀਆਂ ਨੂੰ ਦੂਰ ਕਰਕੇ, ਜਿਹੜੀ ਡਿਮਾਂਡ ਸੀ ਕਸਟਮਰ ਦੀਆਂ, ਉਹਨਾਂ ਨੂੰ ਪੂਰੀ ਕਰਕੇ ਗੱਡੀ ਲਾਂਚ ਕੀਤੀ ਹੈ।
ਮੇਨ ਕਿਹੜੀਆਂ ਕਿਹੜੀਆਂ ਕਮੀਆਂ ਦੂਰ ਕੀਤੀਆਂ ਗਈਆਂ?
ਜਿਵੇਂ ਸਰ ਮੈਂ ਤੁਹਾਨੂੰ ਦੱਸਾਂ ਕਿ ਜਿਵੇਂ ਥਾਰ ਵਾਲੇ ਕਸਟਮਰ ਨੇ ਜਦੋਂ ਤੇਲ ਭਰਵਾਉਣਾ ਹੁੰਦਾ ਸੀ, ਉਹ ਪਹਿਲਾਂ ਗੱਡੀ ਦੇ ਇੰਜਨ ਬੰਦ ਕਰਦੇ ਸੀ, ਚਾਬੀ ਹੱਥ 'ਚ ਫੜਾਉਂਦੇ ਸੀ, ਫਿਰ ਉਹ ਡੀਜ਼ਲ ਭਰਵਾਉਂਦੇ ਸੀ। ਹੁਣ ਉਹ ਇਲੈਕਟ੍ਰੋਨਿਕ ਹੋ ਗਿਆ। ਇਲੈਕਟ੍ਰੋਨਿਕ ਅੰਦਰ ਪੁਸ਼ ਬਟਨ ਕਰੋਗੇ ਤੇ ਫਿਊਲ ਟੈਂਕ ਖੁੱਲ੍ਹ ਜਾਏਗਾ। ਪਾਵਰ ਵਿੰਡੋਜ਼, ਕਿਉਂਕਿ ਮੋਸਟਲੀ ਗੱਡੀਆਂ ਦੀ ਡੋਰ ਤੇ ਆਉਂਦੀਆਂ ਨੇ, ਥਾਰ 'ਚ ਕੰਟਰੋਲ ਜਿਹੜਾ ਸੈਂਟਰ 'ਚ ਆਉਂਦਾ ਸੀਗਾ। ਹੁਣ ਇਹਦੇ ਨਾਲ ਕੀ ਹੋ ਗਿਆ, ਡੋਰ ਦੇ ਉੱਤੇ ਜਿਹੜਾ ਪਾਵਰ ਵਿੰਡੋ ਦਾ ਕੰਟਰੋਲ ਦੇ ਦਿੱਤਾ ਹੈ। ਤੀਸਰਾ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਕਿਉਂਕਿ ਸਾਰੇ ਅੱਜ ਫੋਨ ਸੈਵੀ ਨੇ, ਫੋਨ ਤੁਹਾਡਾ ਐਡਰੀਨੌਕਸ ਹੈਗਾ ਚਾਹੇ ਐਪਲ ਹੈਗਾ, ਉਹ ਕਨੈਕਟਡ ਹੋ ਜਾਏਗਾ ਔਰ ਉਹਦਾ ਕੰਟਰੋਲ ਜਿਹੜਾ ਸਟੀਅਰਿੰਗ ਤੇ ਆ ਜਾਏਗਾ। ਸਟੀਅਰਿੰਗ ਤੇ ਹੀ ਤੁਸੀਂ ਬੈਠੇ ਬੈਠੇ ਕਾਲ ਸੁਣ ਸਕਦੇ ਹੋ, ਕਨੈਕਟ ਕਰ ਸਕਦੇ ਹੋ, ਡਿਸਕਨੈਕਟ ਕਰ ਸਕਦੇ ਹੋ। ਕਰੂਜ਼ ਕੰਟਰੋਲ ਸਟੀਅਰਿੰਗ ਤੇ ਆ ਗਿਆ, ਜਿਹੜਾ ਕਿ ਇਹ ਪਹਿਲਾਂ ਚੀਜ਼ਾਂ ਨਹੀਂ ਆਉਂਦੀਆਂ ਸੀਗੀਆਂ।
ਤੇ ਸਰ, ਇਹਦੇ ਵਿੱਚ ਕਲਰ ਕਿਹੜੇ ਕਿਹੜੇ ਆ ਗਏ?
Colour sir black and white ਜਿਹੜਾ ਮੇਨ ਹੈਗਾ ਇਹ ਹੈ, ਬਾਕੀ ਇਹ ਗਲੈਕਸੀ ਗ੍ਰੇ ਆਂਦਾ ਕਲਰ ਔਰ ਉਸ ਤੋਂ ਇਲਾਵਾ ਬਾਕੀ ਹੋਰ ਵੀ ਜਿਹੜੇ ਕਲਰ ਨੇ, ਜਿਵੇਂ ਕਿ ਬਰਾਊਨ ਇੱਕ ਕਲਰ ਆਂਦਾ ਹੈ ਤੇ ਵਾਈਟ, ਬਲੈਕ ਤੇ ਬਰਾਊਨ, ਗ੍ਰੇ, ਇਹ ਕਲਰ ਆਉਂਦੇ ਨੇ।
ਜੀ ਸਰ, ਜੇ ਬੁਕਿੰਗ ਦੀ ਗੱਲ ਕੀਤੀ ਜਾਵੇ, ਬੁਕਿੰਗ?
ਸਰ, ਬੁਕਿੰਗ ਸਾਡੇ ਕੋਲ 11,000 ਰੁਪਏ ਦਾ ਬੁਕਿੰਗ ਦੀ ਸ਼ੁਰੂ ਹੋ ਚੁੱਕੀ ਹੈ। ਅੱਜ ਤੋਂ ਆਪਾਂ ਬੁਕਿੰਗਸ ਲੈਣਾ ਸ਼ੁਰੂ ਕਰ ਦਿੱਤੀਆਂ ਨੇ ਤੇ ਹੋਪਫੁਲੀ ਕਿ ਨਵਰਾਤਰਿਆਂ ਜਿਵੇਂ ਸੀਜ਼ਨ ਚੱਲ ਰਿਹਾ, ਦੀਵਾਲੀ ਦਾ ਸੀਜ਼ਨ ਚੱਲ ਰਿਹਾ, ਤੇ ਆਪਾਂ ਕੋਸ਼ਿਸ਼ ਕਰਾਂਗੇ ਡਿਲੀਵਰੀਆਂ ਵੀ ਨਾਲ ਦੀ ਨਾਲ ਹੀ ਡਿਲੀਵਰੀਆਂ ਕਰੀਏ ਆਪਣੇ ਕੋਲ।
ਤੇ ਸਰ, ਜਿਵੇਂ ਹੁਣ ਦੀਵਾਲੀ ਦਾ ਦਿਨ ਚੱਲ ਰਿਹਾ, ਕਸਟਮਰ ਲਈ ਕੁਝ ਸਪੈਸ਼ਲ ਡੀਲ ਵੀ ਦੋਗੇ ਨਾਲ?
ਸਰ, ਉਹ ਇਹ ਬਹੁਤ ਅੱਛਾ ਤੁਸੀਂ ਸਵਾਲ ਪੁੱਛਿਆ, ਕਿਉਂਕਿ ਇਸ ਵੇਲੇ ਸਾਰਿਆਂ ਨੂੰ ਇਹ ਚਾਅ ਹੁੰਦਾ ਕਿ ਯਾਰ ਫੈਸਟੀਵਲ ਸੀਜ਼ਨ ਆ ਰਿਹਾ ਤੇ ਕੀ ਡਿਸਕਾਊਂਟ ਆਊਗਾ। ਕੰਪਨੀ ਨੇ ਇਸੇ ਚੀਜ਼ ਨੂੰ ਧਿਆਨ ਰੱਖਿਆ ਵੀ ਕੋਈ ਕਸਟਮਰ ਨੂੰ ਇਹ ਤਕਲੀਫ ਹੋਵੇ ਹੀ ਨਾ ਕਿ ਭਾਈ ਡਿਸਕਾਊਂਟ ਕੀ ਆਣਾ ਕੀ ਨਾ। ਰੇਟ ਹੀ ਇੰਨਾ ਕੁ ਵਧੀਆ ਲਾਂਚ ਕਰ ਦਿੱਤਾ। ਤੁਸੀਂ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ 9,99,000 ਦੀ ਗੱਡੀ ਪ੍ਰਾਈਸ ਨਾਲ ਸਟਾਰਟਿੰਗ ਹੈ, ਤੇ ਅਗਰ ਅਸੀਂ ਦੇਖੀਏ ਮੋਟਾ ਮੋਟਾ ਤੇ ਤਕਰੀਬਨ 80 ਤੋਂ 90 ਹਜ਼ਾਰ ਦੇ ਫੀਚਰ ਜਿਹੜੇ ਨੇ ਕੰਪਨੀ ਨੇ ਐਡ ਆਨ ਕੀਤੇ ਨੇ, ਪਰ ਪੁਰਾਣੀ ਥਾਰ ਨਾਲੋਂ ਸਿਰਫ ਜਿਹੜਾ ਰੇਟ ਦਾ ਫਰਕ ਹੈ, ਸਿਰਫ 39,000 ਦਾ ਰੱਖਿਆ ਹੈ, ਤੇ ਆਪਣੇ ਆਪ 'ਚ ਹੀ ਕਸਟਮਰ ਵਾਸਤੇ ਸਭ ਤੋਂ ਵੱਡੀ ਗੱਲ ਹੈ ਇਹ।
ਜੀ, ਅੱਛਾ, ਲਾਸਟ ਤੇ ਵੀ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸਰ, ਲੁਧਿਆਣੇ ਵਾਸੀ ਨੂੰ ਅਸੀਂ ਬਹੁਤ ਬਹੁਤ ਧੰਨਵਾਦੀ ਦਿੰਦੇ ਹਾਂ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਮੀਡੀਆ ਚੈਨਲ ਥਰੂ ਅਸੀਂ ਇੱਕ ਵਾਰ ਫੇਰ ਆਪਣੇ ਸਾਰੇ ਕਸਟਮਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਇੰਨਾ ਭਰਵਾਂ ਹੁੰਗਾਰਾ ਦਿੱਤਾ। ਅੱਜ ਥਾਰ 3 ਡੋਰ ਦੀ ਲਾਂਚ ਦਾ ਅਸੀਂ ਇਹੀ ਉਮੀਦ ਕਰਾਂਗੇ ਕਿ ਸਾਡੇ ਕੋਲ ਵੱਧ ਤੋਂ ਵੱਧ ਆਉਣ, ਸਾਡੇ ਕੋਲ ਬੁਕਿੰਗ ਆਉਣ, ਵਿਜ਼ਿਟਸ ਹੋਣ ਤੇ ਸਾਡੇ ਕੋਲ ਟੈਸਟ ਡਰਾਈਵ ਗੱਡੀਆਂ। ਸਾਡੇ ਚਾਰ ਸ਼ੋਰੂਮ ਨੇ ਮਹਿੰਦਰਾ ਦੇ ਆਪਣੇ, ਇਹਨਾਂ ਦੇ ਕਮਰਸ਼ੀਅਲ ਹੈ ਤਿੰਨ ਆਪਣੇ ਸਾਊਥ ਸਿਟੀ 'ਚ ਇੱਕ ਸ਼ੋਰੂਮ ਹੈਗਾ ਸਾਡਾ, ਮਲਹਾਰ ਰੋਡ 'ਤੇ ਇੱਕ ਸ਼ੋਰੂਮ ਹੈ, ਮੇਨ ਸ਼ੋਰੂਮ ਸਾਡਾ ਢੰਡਾਰੀ 'ਤੇ ਹੈਗਾ। ਤੇ ਤੁਸੀਂ ਆਓ, ਟੈਸਟ ਡਰਾਈਵ ਲਓ, ਬੁਕਿੰਗ ਕਰਾਓ and we are happy to serve you.
Thank you sir.
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਜੀ, ਅੱਜ ਮਹਿੰਦਰਾ ਨੇ ਗੱਡੀ ਲਾਂਚ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮਹਿੰਦਰਾ ਨੇ ਜੀ ਗੱਡੀ ਨਵੀਂ ਲਾਂਚ ਕਰ ਰਹੇ ਨੇ ਜੀ ਅੱਜ। ਕੱਲ੍ਹ ਮਹਿੰਦਰਾ ਨੇ ਲਾਂਚ ਕਰਤੀ ਆ, ਅੱਜ ਏਜੰਸੀ ਦੇ ਵਿੱਚ ਲਾਂਚ ਹੋ ਰਹੀ ਹੈ ਗੱਡੀ ਇਹ ਨਵੀਂ।
ਤੇ ਜੇ ਗੱਲ ਕੀਤੀ ਜਾਵੇ ਫਿਊਚਰ ਵਾਈਜ਼, ਫਿਊਚਰ ਇਸ ਦਾ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ?
ਫਿਊਚਰ ਬਹੁਤ ਵਧੀਆ ਜੀ, ਜੋ ਕਸਟਮਰ ਦੀ ਡਿਮਾਂਡ ਸੀਗੀ ਉਹ ਕੁਛ ਇਹਨੇ ਚੇਂਜ ਕਰਤਾ ਗੱਡੀ ਦੇ ਵਿੱਚ। ਬਹੁਤ ਵਧੀਆ ਗੱਡੀ ਹੈ ਜੀ।
ਤੇ ਤੁਸੀਂ ਬੁੱਕ ਕਰਾਤੀ ਹੈ?
ਹਾਂਜੀ, ਅਸੀਂ ਬੁੱਕ ਕਰਵਾਈ ਹੋਈ ਹੈ ਜੀ। ਹਾਂਜੀ।
ਤੇ ਕਿਸੇ ਦੇ ਸੁਜੈਸ਼ਨ ਤੇ ਲੈ ਕੇ ਜਾਂ ਕਿਸ ਤਰ੍ਹਾਂ ਆਪ ਹੀ ਪਸੰਦ ਆਈ ਹੈ?
ਨਹੀਂ, ਮੈਂ ਪਹਿਲਾਂ ਆਏ ਸੀ, ਮੈਂ ਪਹਿਲਾਂ ਦੂਜੀ ਲੈਣੀ ਸੀ, ਮੈਨੂੰ ਪਤਾ ਲੱਗਿਆ ਵੀ ਨਵੀਂ ਲਾਂਚ ਹੋ ਰਹੀ ਆ, ਫਿਰ ਮੈਂ ਨਵੀਂ ਲਾਂਚ ਦੀ ਮੈਂ ਬੁਕਿੰਗ ਕਰਵਾਈ ਆ।
ਤੇ ਗੱਡੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਲੋਕਾਂ ਨੂੰ ਇਹ ਹੈ ਵੀ ਬਹੁਤ ਵਧੀਆ ਗੱਡੀ ਹੈ ਜੀ, ਬਹੁਤ ਵਧੀਆ, ਜਿਹਨੂੰ ਕਹਿ ਦੇਵੇ ਲਗਜ਼ਰੀ ਫੀਲਿੰਗ ਵਾਲੀ ਗੱਡੀ ਆ, ਅਤੇ ਜੋ ਵੀ ਕੁਛ ਲੋਕਾਂ ਦੀ ਡਿਮਾਂਡ ਆ ਉਹ ਹਿਸਾਬ ਨਾਲ ਬਹੁਤ ਵਧੀਆ ਗੱਡੀ ਆ ਜੀ। ਆਫ ਰੋਡਿੰਗ ਵਾਸਤੇ ਵੀ, ਉੱਦਾਂ ਫੈਮਿਲੀ ਗੱਡੀ ਆ, ਬਹੁਤ ਵਧੀਆ।
ਵੀ ਕਹਿ ਸਕਦੇ ਫੈਮਿਲੀ ਲਈ ਵਧੀਆ ਗੱਡੀ ਹੈ।
ਬਹੁਤ ਵਧੀਆ ਗੱਡੀ ਆ ਜੀ।